ਸਰਪੰਚੀ 'ਚ ਤੂੰ ਲਏਗਾ? ਬਸ ਫਿਰ ਐਂ ਕਰ, ਅੱਧੇ ਪੈਸੇ ਮੈਂ ਲਾ ਦੂੰ ਤੇਰੇ ਤੇ, ਅੱਧੇ ਤੂੰ ਲਾ ਲਈ।
ਪੱਕਾ?
ਹਾਂ।
ਤੇਰਾ ਮੇਰਾ ਵਾਅਦਾ।
ਤੇਰਾ ਮੇਰਾ ਵਾਅਦਾ। ਅੱਧੇ ਜਿਹੜੀ ਮੌਕੇ ਦੀ ਸਰਕਾਰ ਹੋਊਗੀ, ਉਹਨਾਂ ਨੂੰ ਕਹਿ ਦਾਂਗੇ ਵੀ ਸਾਨੂੰ ਫੰਡ ਦਿਓ, ਤੁਹਾਨੂੰ ਵੋਟ ਵੀ ਪਵਾਇਆ ਕਰਾਂਗੇ ਜਦੋਂ ਸਰਪੰਚੀ ਹੋਊਗੀ ਸਾਡੇ ਹੱਥ 'ਚ।
ਹਾਂ।
ਹੈਂ?
ਵੋਟ ਸਾਰੇ ਪਿੰਡ ਦੀ ਪੱਕੀ।
ਹਾਂ।
ਕੱਲੇ ਪਿੰਡ ਦੀ ਨਹੀਂ, ਬਰਨਾਲੇ ਇਲਾਕੇ ਦੇ ਸੰਗਰੂਰ ਜ਼ਿਲ੍ਹੇ ਦੀ ਪਵਾ ਦੂੰ।
ਹੂੰ। ਅੱਛਾ।
ਇਹ ਕਿੰਨੀ ਕੁ ਗੱਲ ਆ, ਪਿੰਡ ਨੂੰ ਮੈਂ ਬਿੰਦ ਨਹੀਂ ਹੁੰਦਾ।
ਠੀਕ ਹੈ।
ਜੇ ਜਨਮ ਲੈ ਲਿਆ ਪਿੰਡ 'ਚ, ਇਹ ਕਿੱਡੀ ਕੁ ਗੱਲ ਆ?
ਹਾਂ। ਵੀ ਐਂ ਥੋੜਾ ਵੀ ਐਡਾ ਕੀ ਆ ਆਪਣਾ ਘੇਰਾ ਹਨਾ, ਸਾਰੀ ਦੁਨੀਆ ਘੁੰਮਣੀ ਆ।
ਜਾਂ ਦੁੱਗ ਦੁੱਗ ਬਹਾਦਰਪੁਰ ਆਪਣੇ ਨੇ,
ਹਾਂ।
ਸੰਗਰੂਰ ਆਪਣਾ।
ਵੋਟ ਤਾਂ ਬਿੱਲੂ ਆਪਾਂ ਨੂੰ ਪਿੰਡ ਪਿੰਡ ਚੋਂ ਹੀ ਪੈਣੀ ਆ, ਦੁੱਗਾ ਬਹਾਦਰਪੁਰ ਨੇ ਥੋੜਾ ਜਿਹਾ ਆਉਣਾ ਆਪਾਂ ਨੂੰ।
ਉਹ ਤੈਨੂੰ ਨਹੀਂ ਪਤਾ।
ਹਾਂ।
ਜੇ ਲਿੰਕ ਹੋਣਗੇ, ਫਿਰ ਉਹ ਚੇਅਰਮੈਨ ਵੀ ਬਣਾਉਣਗੇ।
ਹੂੰ।
ਸਰਪੰਚੀ ਤੋਂ ਬਾਅਦ ਆਪਾਂ ਚੇਅਰਮੈਨ ਦਾ ਪੰਗਾ ਲਵਾਂਗੇ।
ਵੀ ਮੰਨ ਲਾ ਚੇਅਰਮੈਨ ਹੀ ਕਿੰਨੀ ਧਿਆਨ ਹੋ ਗਿਆ ਹੁਣ ਆਪਣਾ। ਤੂੰ ਚੇਅਰਮੈਨ ਬਣੇਗਾ ਕਿ ਮੈਂ ਸਰਪੰਚ ਬਣੂ, ਇਹਨਾਂ ਚੋਂ ਪਹਿਲਾਂ ਮਸਲਾ।
ਚੇਅਰਮੈਨ ਤਾਂ ਤੂੰ ਬਣੇਗਾ, ਤੂੰ ਪੜਿਆ ਪਿਆ।
ਅੱਛਾ। ਠੀਕ ਹੈ। ਤੂੰ?
ਮੈਂ ਸਰਪੰਚ।
ਤੂੰ ਸਰਪੰਚ।
ਪੱਚੀ ਸਾਲ ਸਰਪੰਚੀ ਕਰਨੀ ਆ, ਉਦੋਂ ਬਾਅਦ ਮੈਂ ਮਰਨਾ।
ਹੂੰ। ਫਿਰ ਪੱਚੀ ਸਾਲ ਮੇਰੀ ਨਾਲ ਚੇਅਰਮੈਨੀ ਚਲਾਏਗਾ?
ਹਾਂ।
ਪੱਕਾ?
ਪੱਕਾ।
ਮੈਂ ਪੱਚੀ ਸਾਲ ਮੈਂ ਚੇਅਰਮੈਨੀ ਕਰਨੀ ਆ, ਤੂੰ ਸਰਪੰਚੀ ਕਰਨੀ ਆ। ਮੈਂ ਚੇਅਰਮੈਨੀ ਤੋਂ ਗਾਹਾਂ ਹੋ ਜੂੰ ਪੱਚੀ ਸਾਲਾਂ ਬਾਅਦ, ਤੂੰ ਚੇਅਰਮੈਨ ਬਣ ਜੀ।
ਹੂੰ।
ਠੀਕ ਹੈ। ਦੇ ਦਈਏ ਸੁਨੇਹਾ ਫਿਰ ਲੋਕਾਂ ਨੂੰ।
ਹਜੇ ਨਹੀਂ ਲੈਣਾ।
ਹਾਂ।
ਹਜੇ ਤਾਂ ਚਾਰ ਸਾਲ ਪਏ ਨੇ ਇਸੇ ਸਰਪੰਚ ਦੇ।
ਚੇਅਰਮੈਨ ਦੇ ਵੀ ਸਰਪੰਚ ਦੇ ਵੀ ਟਾਈਮ ਤਾਂ ਪਿਆ, ਜੇ ਪੰਜ ਸਾਲ ਪਹਿਲਾਂ ਕੰਮ ਕਰਾਂਗੇ ਫੇਰ ਹੀ ਜਿੱਤਿਆ ਜਾਊਗਾ। ਲੋਕਾਂ ਦੇ ਵੀ ਕੰਮ ਕਰਾਉਣੇ ਪੈਣਗੇ।
ਨਹੀਂ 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 ਨਹੀਂ।
ਐ ਥੋੜਾ ਵੀ ਊਈਂ ਬਣ ਜਾਂਗੇ।
ਮੈਂ ਘੰਟੇ 'ਚ ਬਣ ਜਾਣਾ।
ਅੱਛਾ, ਕੰਮ ਤਾਂ ਕਰਾਉਣੇ ਪੈਣਗੇ ਲੋਕਾਂ ਦੇ।
ਹੂੰ। ਮੈਂ ਕੋਈ ਕਰਾਉਣ ਦੀ ਲੋੜ ਨਹੀਂ।
ਕਿਉਂ?
ਜਦੋਂ ਦੁਕਾਨ ਤੇ ਵੱਡੀ ਤੇ ਕਿਹਾ, ਥੋਕ ਦੀ ਦੁਕਾਨ ਤੇ, ਵੀ ਇਹਨਾਂ ਨੂੰ ਪੰਜ ਕੁ ਲੱਖ ਦਾ ਸਮਾਨ ਦੇ ਦਿਓ,
ਹੂੰ। ਹੂੰ। ਹੂੰ।
ਹਿਸਾਬ ਢਾਈ ਲੱਖ ਚੱਕੋ, ਢਾਈ ਲੱਖ ਬਾਅਦ ਹਿਸਾਬ ਕਰਾਂਗੇ।
ਹੂੰ। ਠੀਕ ਹੈ।
ਮੇਰਾ ਹੀ ਬੰਨੇ ਜਾਓ।
ਠੀਕ ਹੈ।
ਵੀ ਦਿਓ ਸੋਚ ਕੇ ਹਜ਼ਾਰ ਦਾ, ਬਾਰਾਂ ਸੌ ਦਾ, ਤੇਰਾਂ ਸੌ ਦਾ, ਪੰਦਰਾਂ ਸੌ ਦਾ, ਇਹ ਤੋਂ ਵੱਧ ਨਾ ਦਿਓ ਇੱਕ ਘਰ ਨੂੰ।
ਹੂੰ। ਵੀ ਕਿਤੇ ਅਸੀਂ ਨੰਗ ਹੋ ਜਾਈਏ ਬਾਅਦ ਚ।
ਹਾਂ, ਅਸੀਂ ਵੀ ਨੰਗ ਹੋ ਜਾਈਏ।
ਕੱਲੀ ਨਾ ਚੇਅਰਮੈਨੀ ਮਿਲੇ ਨਾ ਸਰਪੰਚੀ ਮਿਲੇ। ਹੈਂ?
ਨਹੀਂ, ਸਰਪੰਚ ਆਪਾਂ ਢਾਈ ਲੱਖ ਦਾ ਮੇਰੇ ਤੇ ਲਾਊ ਉਹ ਮੋੜ ਤੇ।
ਕੌਣ? ਠੀਕ ਹੈ।
ਢਾਈ ਲੱਖ ਲਾਊ ਇੱਧਰ ਜਗ੍ਹਾ ਜੀ ਪਾਉਂਦਾ ਹੈ।
ਠੀਕ ਹੈ। ਠੀਕ ਹੈ ਭਾਈ, ਤੇਰੇ ਤੇ ਵੀ ਲੱਗ ਜਾਣਗੇ, ਮੇਰੇ ਤੇ ਵੀ ਲੱਗ ਜਾਣਗੇ। ਫਿਰ ਤਾਂ ਮੰਨ ਲਾ ਬਣ ਗਏ ਆਪਾਂ ਚੇਅਰਮੈਨ ਤੇ ਸਰਪੰਚ।
ਨਾ, ਉਹਨੇ ਤਾਂ ਮੈਨੂੰ ਕਿਹਾ,
ਹੂੰ।
ਉਹਦਾ ਕਹਿੰਦਾ ਮੈਂ ਸਾਰੀ ਲਾ ਦੂੰ।
ਅੱਛਾ।
ਹੂੰ। ਉਹ ਮੋੜ ਤੇ ਵੀ ਨਹੀਂ ਲੋੜ।
ਫਿਰ ਆਪਾਂ ਚੇਅਰਮੈਨੀ ਖਾਤਰ ਤੇ ਸਰਪੰਚੀ ਖਾਤਰ ਸੰਦੇਸ਼ ਦੇ ਦਈਏ ਵੀ ਅਸੀਂ ਤਿਆਰ ਹਾਂ।
ਦੇ ਦੇ।
ਦੇ ਦੇ ਫਿਰ।
ਦੇ ਤਾ।
ਬੋਲ ਤਾਂ ਦੇ।
ਦੇ ਤਾ ਮੈਂ ਕਿਹਾ ਐਂ ਦੇ ਤਾ ਯਾਰ, ਸਰਪੰਚੀ ਵੀ ਲੈਣੀ ਆ, ਚੇਅਰਮੈਨੀ ਵੀ ਲੈਣੀ ਆ, ਲੈਣੀ ਵੀ ਪੱਕੀ ਆ।
ਹਾਂ।
ਚਾਹੇ ਪੈਸੇ ਜਿੰਨੇ ਮਰਜ਼ੀ ਲੱਗ ਜਾਣ।
ਠੀਕ ਹੈ।
ਇਹ ਤੈਨੂੰ ਬੋਲ ਦੱਸਤਾ ਅੱਜ।
ਠੀਕ ਹੈ, ਦੋਹੇ ਚੀਜ਼ਾਂ ਪੱਕਾ।
ਪੱਕਾ। ਕੁਛ ਵੀ ਹੋ ਜੇ,
ਹੂੰ
ਕਾਸੇ ਨਾਲ ਆਵੇ, ਲੈਣੀ ਸਰਪੰਚੀ ਆ।
ਹੂੰ। ਸਾਮ ਦਾਮ ਦੰਡ ਵੇਦ ਸਾਰਾ ਕੁਝ ਹੀ ਵਰਤ ਲਾਂਗੇ।
ਸਾਰਾ ਕੁਝ ਹੀ ਵਰਤਣਾ ਪਊ।
ਠੀਕ ਹੈ। ਤੂੰ ਕੱਲੀ ਸਰਪੰਚੀ ਵੀ ਨਾ ਦੇਖੀ, ਨਾਲ ਮੇਰੀ ਚੇਅਰਮੈਨੀ ਵੀ ਰੱਖੀ ਨਾ, ਕਿਤੇ ਜਿੱਤ ਕੇ ਸਰਪੰਚੀ ਆਪ ਗੱਡੀ 'ਚ ਬਹਿ ਜਾਇਆ ਕਰੇ, ਮੈਂ ਉੱਥੇ ਆਹੀ ਵੀਡੀਓ ਬਣਾਉਣ ਜੋਗੀ ਹੈਂ?
ਬਰਾਬਰ ਬਿਠਾਊਂ, ਬਰਾਬਰ। ਬਰਾਬਰ ਬਿਠਾਊਂ।
ਪੱਕਾ ਹੋਊਗੀ ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ।
ਹੂੰ। ਜੇ ਆਪਣੇ ਪਿੰਡ ਦੇ ਨਹੀਂ ਮੰਨਣਗੇ, ਬਾਹਰਲੇ ਤਾਂ ਮੰਨਣਗੇ।
ਗੱਲ ਇੰਨੀ ਆ ਯਾਰ, ਬੰਨ ਤੋਂ ਪਹਿਲਾਂ ਲੋ- ਤੁਰਨਾ ਫਿਰਨਾ ਪੈਂਦਾ ਹੁੰਦਾ, ਲੋਕਾਂ ਦੇ ਕੰਮ ਕਰਾਉਣੇ ਪੈਂਦੇ ਆ, ਆਪਾਂ ਤਾਂ ਕਿਸੇ ਦੇ ਕੰਮ ਹੀ ਨਹੀਂ ਆਏ।
ਕੰਮ ਦਾ ਮੇਰੀ ਇੱਕ ਗੱਲ ਸੁਣਦਾ।
ਹੂੰ।
ਅੱਜ ਕੱਲ੍ਹ ਛੱਡ ਦੇ।
ਹੂੰ।
ਤੈਨੂੰ ਛੇ ਮਹੀਨਿਆਂ ਚ ਚੇਅਰਮੈਨ ਨਹੀਂ ਲੈ ਕੇ ਦੇਣੀ।
ਚੱਲ ਛੱਡੀਏ।
ਛੱਡਣਾ ਪਊ ਕਰ ਆਪਦਾ ਆਪਦਾ ਪਹਿਲਾਂ ਡੋਲਣਾ ਪਊ, ਫੇਰ ਚੇਅਰਮੈਨ ਨਹੀਂ ਮਿਲੂ।
ਹੂੰ ਹੂੰ। ਬਸ ਡੋਲਤਾ, ਐਦੂ ਬਾਅਦ ਮੈਂ ਹਿੱਸਾ ਨਹੀਂ ਖੇਤ ਬੰਨ ਕੇ ਆਉਂਦਾ, ਚੇਅਰਮੈਨ ਹੀ ਚਾਹੀਦੀ ਆ ਮੈਨੂੰ।
ਪੱਕਾ।
ਖੜੀਆਂ ਰਹਿਣ ਬਾਰੇ ਦੁੱਧ ਦੇਣ ਨਾ ਦੇਣ ਕੋਈ ਮਤਲਬ ਨਹੀਂ ਮੈਨੂੰ, ਮੈਨੂੰ ਸਿਰਫ ਚੇਅਰਮੈਨ ਹੀ ਚਾਹੀਦੀ ਆ, ਤਾਂ ਰੋਟੀ ਖਾਊਂ, ਨਹੀਂ ਮੈਂ ਤਾਂ ਗਿਆ। ਬੋਲ।
ਛੇ ਕੁ ਮਹੀਨੇ ਦਾ ਲੱਗਣਗੇ ਚੇਅਰਮੈਨ ਤੇ।
ਛੇ ਮਹੀਨੇ ਤਾਂ ਮੈਂ ਭੁੱਖਾ ਮਰ ਜੂ, ਰੋਟੀ ਮੇਰੀ ਅੱਜ ਛਡਾਤੀ ਤੈਂ, ਪਸ਼ੂ ਮੇਰੇ ਅੱਜ ਛਡਾਤੇ।
ਉਹ ਮੈਂ ਰੋਟੀ ਤੈਨੂੰ ਹੋਟਲ ਤੋਂ ਆਊ, ਕਿੱਡੀ ਕੁ ਗੱਲ ਆ ਇਹ।
ਅੱਛਾ।
ਹਰਿਆਲ ਢਾਬੇ ਤੋਂ ਟੱਲੀ ਖੜਕਾ ਦੂੰ।
ਹਾਂ।
ਘਰੇ ਆਊ।
ਫਿਰ ਮੈਂ ਇੱਸਾਂ ਬੰਨਿਆ ਕਰ ਛੇ ਮਹੀਨੇ ਹਜੇ।
ਹਾਂ, ਬੰਨਿਆ ਹੈਗਾ।
ਕੰਮ ਤਾਂ ਕਰ ਲਾਂ ਕਰਦੇ।
ਕੰਮ ਤਾਂ ਕਰਨੇ ਨੇ।
ਲੋਕਾਂ ਦੇ ਕੰਮ ਵੀ ਕਰਾਈਏ ਫਿਰ ਤਾਂ ਨਾਲ।
ਕਰਾ ਦੇਣੇ।
ਫਿਰ ਦੇ ਦੇ ਸੰਦੇਸ਼, ਕਹਿ ਵੀ ਜੇ ਕਿਸੇ ਨੂੰ ਕੰਮ ਹੈਗਾ ਸਾਡੇ ਤੱਕ ਆਇਓ, ਅਸੀਂ ਹੈਗੇ ਸੱਚ ਧੁਰ ਤੱਕ।
ਜੇ ਜੇ ਕਿਸੇ ਨੂੰ ਲੋੜ ਆ, ਬਿੱਲੂ ਨੂੰ ਮਿਲੋ, ਕੁਲਵੰਤ ਨੂੰ ਮਿਲੋ।
ਹਾਂ। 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 ਸਾਰੇ ਕੰਮ ਹੋਣਗੇ ਉੱਤੋਂ ਲੈ ਕੇ ਥੱਲੇ ਤੱਕ ਐਨ ਪ- ਗੱਡੇ ਉਹ ਕਰ ਦਿਆ ਕਰ।
ਹੋਣਗੇ। ਮੈਂ ਚੰਡੀਗੜ੍ਹ ਤੱਕ ਕਰਾ ਦੂੰ, ਕਿੱਡੀ ਕੁ ਗੱਲ ਆ ਇਹ।
ਠੀਕ ਹੈ, ਬਸ ਚੇਅਰਮੈਨੀ ਪੱਕੀ, ਸਰਪੰਚੀ ਪੱਕੀ, ਲਾ ਦੇ ਮੋਹਰ, ਡਨ ਕਰ।
ਪੱਕੀ। ਪੱਕੀ। ਲਾਤੀ ਮੋਹਰ।
ਚੱਲ।